ਤੁਸੀਂ ਸਾਰੇ ਜਾਣੇ, ਵੀਰ ਜੀ, ਆਹ ਲਾਈਟ ਥੋੜ੍ਹੀ ਜਿਹੀ ਘੱਟ ਕਰ ਲਓ।
ਲਾਈਟ ਘੱਟ ਕਰੋ।
ਤੁਸੀਂ ਸਾਰੇ ਜਾਣੇ ਸਾਡੇ ਨਿਉਂਦੇ ਤੇ, ਸਾਡੇ ਇਨਵੀਟੇਸ਼ਨ ਤੇ ਇੱਥੇ ਆਏ ਹੋ। ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਰੇ ਲੀਡਰ ਸਾਹਿਬਾਨ, ਸਾਡੇ ਰਾਣਾ ਜੀ, ਸਾਡੇ ਦੋਨੋਂ ਪ੍ਰਧਾਨ ਜ਼ਿਲ੍ਹਿਆਂ ਦੇ ਤੇ ਸਾਡੇ ਐਮਐਲਏ ਸਾਹਿਬਾਨ, ਐਕਸ ਐਮਐਲਏ ਸਾਹਿਬਾਨ, ਉਹ ਵੀ ਇੱਥੇ ਹਾਜ਼ਰ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਤੇ ਮੈਂ ਸਭ ਤੋਂ ਪਹਿਲਾਂ ਇਹੀ ਕਹਾਂਗਾ ਕਿ ਦੇਹ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ। ਇਹੀ ਮੇਰੀ ਅਰਦਾਸ ਹੈ। बाकी मेरा आपकी कृपा से सब काम हो रहा है। करते हो तुम कन्हैया, मेरा नाम हो रहा है। ਕਹਿੰਦੇ, ऐसा चाहूं राज मैं, जहां मिले सबको अन्न, छोट बड़े सब सम रहें, रविदास रहे प्रसन्न। ਸੋ ਮੈਂ ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਦਾ, ਆਪਣੇ ਲੀਡਰ ਸਾਹਿਬਾਨ ਦਾ ਤੇ ਇੱਥੋਂ ਦੇ ਲੀਡਰ ਸਾਹਿਬਾਨ ਦਾ, ਇੱਥੋਂ ਦੀ ਜਨਤਾ ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹ ਮਾਣ ਦਿੱਤਾ ਹੈ ਕਿ ਮੈਂ ਜਲੰਧਰ ਤੋਂ ਐਮਪੀ ਦੀ ਚੋਣ ਲੜਾਂ। ਉਸ ਲਈ ਮੈਂ ਪਾਰਟੀ ਦਾ, ਹਾਈ ਕਮਾਂਡ ਦਾ ਤੇ ਇੱਥੋਂ ਦੇ ਲੀਡਰ ਸਾਹਿਬਾਨ ਦਾ ਜਿਨ੍ਹਾਂ ਨੇ ਤੇ ਲੋਕਾਂ ਦਾ ਜਿਨ੍ਹਾਂ ਨੇ ਮੇਰੀ ਸਿਫਾਰਿਸ਼ ਕੀਤੀ ਹੈ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਲੰਧਰ ਦੇ ਨਾਲ ਮੇਰਾ ਲਗਾਓ ਹੈ, ਅੱਜ ਦਾ ਨਹੀਂ ਹੈ, ਬਹੁਤ ਪੁਰਾਣਾ। ਸਾਡੇ ਬਜ਼ੁਰਗ ਪਹਿਲਾਂ ਦੁਆਬੇ 'ਚ ਰਹਿੰਦੇ ਸੀ, ਪੁਆਰ ਸਾਡਾ ਗੋਤ ਹੈ। ਸਾਡੇ ਜਠੇਰੇ ਜਲੰਧਰ ਵਿੱਚ ਇੱਥੇ ਹੀ ਹੈ ਤੇ ਸਾਡੇ ਪਰਿਵਾਰ ਹਰ ਸਾਲ ਜਠੇਰਿਆਂ ਦੇ ਮੱਥਾ ਟੇਕਣ ਆਉਂਦੇ। ਸੋ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੈਂ ਆਪਣੇ ਜਠੇਰਿਆਂ ਦੇ, ਆਪਣੇ ਬਜ਼ੁਰਗਾਂ ਦੇ ਘਰ ਦੇ ਵਿੱਚ ਦੁਬਾਰੇ ਵਾਪਸੀ ਮੇਰੀ ਹੋਈ ਹੈ ਤੇ ਇੱਥੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਮੈਂ ਬਤੌਰ ਐਮਸੀ, ਸਕੂਲ ਪ੍ਰਧਾਨ, ਕਾਲਜ ਪ੍ਰਧਾਨ, ਸ਼ਹਿਰ ਖਰੜ ਦੇ ਪ੍ਰਧਾਨ, ਚਮਕੌਰ ਸਾਹਿਬ ਦੇ ਐਮਐਲਏ, ਮੰਤਰੀ ਔਰ 3 ਮਹੀਨੇ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਵੱਲੋਂ ਸੇਵਾ ਕੀਤੀ ਹੈ। ਉਹ ਸੇਵਾ ਕਰਕੇ ਅੱਜ ਖਰੜ ਦੇ ਵਿੱਚ ਤੁਸੀਂ ਜਾਓ ਤਾਂ ਮੇਰੇ ਵੱਲੋਂ ਡਿਵੈਲਪ ਕਰਾਈਆਂ ਹੋਈਆਂ ਬਹੁਤ ਚੀਜ਼ਾਂ ਤੁਹਾਨੂੰ ਮਿਲਣਗੀਆਂ, ਜਿਹਦੇ 'ਚ ਪਾਰਕਾਂ ਵੀ ਹੈ, ਜਿਹਦੇ 'ਚ ਕਮਿਊਨਿਟੀ ਸੈਂਟਰ ਵੀ ਹੈ, ਜਿਹਦੇ 'ਚ ਗਰਾਊਂਡ ਵੀ ਹੈ, ਜਿਹਦੇ 'ਚ ਗੇਟ ਵੀ ਹੈ, ਜਿਹਦੇ 'ਚ ਸੁੰਦਰਤਾ ਵੀ ਹੈ। ਤੇ ਅੱਜ ਖਰੜ ਨੂੰ ਮੈਂ ਉਦੋਂ ਕਿਹਾ ਸੀ ਕਿ ਜੀ ਪਛਾਣਿਆ ਨਹੀਂ ਜਾਣਾ, ਤੇ ਅੱਜ ਖਰੜ ਪਛਾਣਿਆ ਨਹੀਂ ਜਾਂਦਾ। ਜਿਹੜੇ ਖਰੜ ਦੇ ਵਿੱਚ 3 ਲੱਖ ਰੁਪਏ ਕਿੱਲਾ ਸੀ, ਅੱਜ 20 ਕਰੋੜ ਰੁਪਏ ਏਕੜ ਜ਼ਮੀਨ ਹੋਈ ਵੀ ਹੈ। ਫਿਰ ਮੈਂ ਚਮਕੌਰ ਸਾਹਿਬ ਦੀ ਸੇਵਾ ਕੀਤੀ, ਉੱਥੇ ਗਲਿਆਰਾ ਬਣਾਇਆ, ਇੰਨਾ ਖੂਬਸੂਰਤ ਬਣ ਗਿਆ ਚਮਕੌਰ ਸਾਹਿਬ।
ਤੇ ਗੇਟ ਬਣ ਗਏ ਆ ਉੱਥੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ ਗੇਟ ਬਣੇ ਹੈ। ਪੂਰੇ ਸਿੱਖ ਇਤਿਹਾਸ ਨੂੰ ਫਿਲਮਾਉਣ ਵਾਲਾ ਮਿਊਜ਼ੀਅਮ ਤਿਆਰ ਕੀਤਾ ਹੈ। ਉੱਥੇ ਦੀਆਂ ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ, ਬਹੁਤ ਵਧੀਆ ਡਿਵੈਲਪਮੈਂਟ ਹੋਈ ਹੈ। ਯੂਨੀਵਰਸਿਟੀ ਉੱਥੇ ਬਣ ਰਹੀ ਹੈ, ਉੱਥੇ ਦੋ ਆਈਟੀਆਈ ਕਾਲਜ ਬਣ ਰਹੇ ਹੈ, ਉੱਥੇ ਗਰਾਊਂਡ ਬਣੇ ਹੈ, ਉੱਥੇ ਸਕੂਲ, ਮਾਡਲ ਸਕੂਲ ਬਣਿਆ ਖਰੜ, ਜਿਹਦੇ ਵਿੱਚ 4700 ਬੱਚਾ ਪੜ੍ਹਦਾ ਹੈ। ਇਹ ਮੇਰਾ ਮਾਡਲ ਹੈ ਸਕੂਲਾਂ ਦਾ। ਉਹਦੇ ਤੇ ਹੁਣ ਇਸ ਪਾਰਟੀ ਨੇ ਜਾ ਕੇ ਸਕੂਲ ਆਫ ਐਮੀਨੈਂਸ ਲਿਖਾਤਾ, ਸਕੂਲ ਮੈਂ ਬਣਾਇਆ ਹੋਇਆ। 4700 ਬੱਚਾ ਇੱਕੋ ਸਰਕਾਰੀ ਸਕੂਲ 'ਚ ਹੈ ਪੰਜਾਬ 'ਚ। ਉਹ ਮੈਂ ਮਾਡਲ ਸਕੂਲ ਬਣਾਇਆ ਸੀ, ਉਸ ਸਮੇਂ ਐਮਐਲਏ ਸਾਡੇ ਵੀਰ ਦਵਿੰਦਰ ਸਿੰਘ। ਮੇਰੇ ਪਾਸ ਇੱਕ ਸੋਚ ਹੈ, ਇੱਕ ਡਿਵੈਲਪਮੈਂਟ ਦਾ ਮਾਡਲ ਹੈ, ਜਿਹੜਾ ਕਿ ਮੈਂ ਚਮਕੌਰ ਸਾਹਿਬ ਦੇ ਵਿੱਚ ਕੀਤਾ ਹੈ, ਕਿਉਂਕਿ ਆਟਾ ਦਾਲ ਦੇਣ ਦੇ ਨਾਲ ਕਿਸੇ ਨੇ ਅਮੀਰ ਨਹੀਂ ਹੋ ਜਾਣਾ। ਬਿਜਲੀ ਵੀ 200 ਯੂਨਿਟ ਸੀ ਪਹਿਲਾਂ, ਹੁਣ 300 ਕਰਤੀ, ਉਹਦੇ ਨਾਲ ਵੀ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਨਹੀਂ ਆ ਜਾਣੀ। ਖੁਸ਼ਹਾਲੀ ਆਣੀ ਹੈ ਜਦ ਐਜੂਕੇਸ਼ਨ ਆਏਗੀ। ਉਹ ਮੈਂ ਕੰਮ ਕੀਤਾ ਖਰੜ ਦੇ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਖੋਲ੍ਹੀ, ਉਹਦੀ ਬਿਲਡਿੰਗ ਬਣ ਰਹੀ ਹੈ, ਕਾਲਜ ਖੋਲ੍ਹੇ ਹੈ। ਸਾਨੂੰ ਪੜ੍ਹਾਈ ਦੀ ਲੋੜ ਹੈ, ਸਾਨੂੰ ਸਾਡੇ ਨੌਜਵਾਨਾਂ ਲਈ ਰੋਜ਼ਗਾਰ ਤੇ ਨੌਕਰੀਆਂ ਦੀ ਲੋੜ ਹੈ। ਆਟਾ ਦਾਲ ਤਾਂ ਅਸੀਂ ਆਪੇ ਖਰੀਦ ਲਾਂਗੇ, ਬਿਜਲੀ ਦੇ ਪੈਸੇ ਅਸੀਂ ਆਪੇ ਦੇ ਦਾਂਗੇ, ਸਾਨੂੰ ਸਕਸ਼ਮ ਕਰੋ ਕਿ ਸਾਡੇ ਪਰਿਵਾਰ ਦੀ ਤਰੱਕੀ ਹੋਵੇ। ਉਹ ਮੇਰਾ ਮਾਡਲ ਹੈ। ਮੇਰਾ ਮਾਡਲ ਇਹ ਫ੍ਰੀ ਚੀਜ਼ਾਂ ਵੰਡਣਾ ਨਹੀਂ ਹੈ। ਮੇਰਾ ਮਾਡਲ ਲੋਕਾਂ ਨੂੰ ਇਸ ਤਰੀਕੇ ਨਾਲ ਬਣਾਉਣਾ ਹੈ, ਨੌਜਵਾਨਾਂ ਨੂੰ ਇਸ ਤਰ੍ਹਾਂ ਬਣਾਉਣਾ ਕਿ ਉਹ ਨੌਕਰੀਆਂ ਦੇਣ ਜੋਗੇ ਹੋ ਜਾਣ। ਇਹ ਮੇਰਾ ਮਾਡਲ ਹੈ। ਤੇ ਜਲੰਧਰ ਸ਼ਹਿਰ ਇੱਕ ਐਸਾ ਸ਼ਹਿਰ ਹੈ ਜਿੱਥੇ ਬਹੁਤ ਡਿਵੈਲਪਮੈਂਟ ਦਾ ਸਕੋਪ ਹੈ, ਜਿੱਥੇ ਇੰਡਸਟਰੀ ਦਾ ਬਹੁਤ ਸਕੋਪ ਹੈ, ਜਿੱਥੇ ਤਰੱਕੀ ਦਾ ਬਹੁਤ ਸਕੋਪ ਹੈ। ਜਲੰਧਰ ਦੇ ਵਿੱਚੋਂ ਲੋਕਾਂ ਨੇ ਜਾ ਕੇ ਜਲੰਧਰ ਦਾ ਹੀ ਨਹੀਂ, ਪੰਜਾਬ ਦਾ ਤੇ ਪੰਜਾਬੀਅਤ ਦਾ ਬਾਹਰਲੇ ਦੇਸ਼ਾਂ ਦੇ ਵਿੱਚ ਨਾਮ ਵੱਡਾ ਕੀਤਾ ਹੈ। ਚਾਹੇ ਉਹ ਯੂਕੇ ਹੈ, ਚਾਹੇ USA ਹੈ, ਚਾਹੇ ਕੈਨੇਡਾ, ਚਾਹੇ ਹੋਰ ਦੇਸ਼ ਹੈ, ਇੱਥੇ ਦੇ ਐਨਆਰਆਈਆਂ ਨੇ ਕਮਾਲ ਕਰਤੀ ਹੈ, ਸਾਡਾ ਨਾਮ ਉੱਚਾ ਕੀਤਾ ਹੈ। ਲੇਕਿਨ ਜਿਹੜੇ ਇੱਥੇ ਰਹਿੰਦੇ ਆ ਸਾਡੇ ਲੀਡਰ, ਉਹ ਸਾਡਾ ਨਾਮ ਰੋਲ ਰਹੇ ਹੈ, ਸਾਡੇ ਨੂੰ ਬਦਨਾਮ ਕਰ ਰਹੇ ਹੈ, ਗਲੀ ਗਲੀ ਦੇ ਵਿੱਚ ਵਿਕ ਰਹੇ ਹੈ, ਦਰ ਦਰ ਤੇ ਘੁੰਮਦੇ ਆ ਵਿਕਣ ਵਾਸਤੇ। ਪਹਿਲਾਂ ਇੱਕ ਪਾਰਟੀ ਜਾਂਦੇ ਆ, ਫਿਰ ਦੂਸਰੀ ਜਾਂਦੇ ਆ, ਫਿਰ ਤੀਸਰੀ ਚਲੇ ਜਾਂਦੇ, ਚੌਥੀ ਦਾ ਪਤਾ ਕੋਈ ਨਹੀਂ ਕਦ ਚਲੇ ਜਾਣ। ਇਹ ਹਾਲਾਤ ਸਾਡੇ ਐਮਪੀ ਲੈਵਲ ਦੇ ਤੇ ਐਮਐਲਏ ਲੈਵਲਾਂ ਦੇ ਲੀਡਰ ਦਾ ਹੈ, ਜਿਹੜੇ ਵਿਕਾਊ ਹੋ ਚੁੱਕੇ ਹੈ ਤੇ ਗੰਧਲਾ ਕਰਿਆ ਸਿਸਟਮ ਨੂੰ ਬੀਜੇਪੀ ਨੇ ਖਾਸ ਤੌਰ ਤੇ ਤੇ ਆਮ ਆਦਮੀ ਪਾਰਟੀ ਨੇ ਖਾਸ ਤੌਰ ਤੇ। ਇੱਥੇ ਰਿੰਕੂ ਕਾਂਗਰਸ ਚੋਂ ਗਿਆ, ਅਸੀਂ ਰੌਲਾ ਨਹੀਂ ਪਾਇਆ ਕਿ ਬਸ ਸਾਡਾ ਗੱਦਾਰ ਸੀਗਾ ਜਾਂ ਕਿਆ ਸੀਗਾ, ਲੇਕਿਨ ਜਦ ਉਹ ਉਹਨਾਂ ਨੂੰ ਛੱਡ ਕੇ ਅੱਗੇ ਚਲੇ ਗਿਆ, ਕਿਉਂਕਿ ਉਹਦਾ ਤਾਂ ਕਿਰਦਾਰ ਹੀ ਕੋਈ ਨਹੀਂ ਬਚਿਆ। ਜਿਹੜਾ ਇੱਕ ਦੇਹਲੀ ਟੱਪ ਗਿਆ, ਉਹਨੇ ਪਤਾ ਨਹੀਂ ਕਿੰਨੀਆਂ ਟੱਪਣੀਆਂ। ਜਦ ਦੂਸਰੀ ਟੱਪੀ, ਜਦ ਫੇਰ ਇਹਨਾਂ ਨੇ ਪੂਰੇ ਜਲੰਧਰ ਦੇ ਵਿੱਚ ਗੱਦਾਰ ਦੇ ਪੋਸਟਰ ਲਾ ਤੇ, ਬੜੇ ਜਲੂਸ ਕੱਢੇ ਰਿੰਕੂ ਦੇ। ਤੇ ਅੱਜ ਅਕਾਲੀ ਦਲ ਦਾ ਗੱਦਾਰ ਲੈ ਕੇ ਉਹਨੂੰ ਟਿਕਟ ਦੇਤੀ ਆ, ਉਹਦੇ ਕਿਹੜੇ ਪੋਸਟਰ ਲਾਣਗੇ? ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਕਿ ਅੱਜ ਪਵਨ ਕੁਮਾਰ ਟੀਨੂ ਦੇ ਮੈਂ ਕਿਹੜੇ ਪੋਸਟਰ ਲਗਾਵਾਂ ਪੰਜਾਬ ਜਲੰਧਰ ਦੀਆਂ ਗਲੀਆਂ ਦੇ ਵਿੱਚ? ਉਹ ਇਨਕਲਾਬੀ ਹੈ ਜਾਂ ਉਹ ਗੱਦਾਰ ਹੈ? ਜੇ ਰਿੰਕੂ ਗੱਦਾਰ ਸੀ, ਇਹਨਾਂ ਦੀ ਪਾਰਟੀ ਦਾ ਟਿਕਟ ਸਮੇਤ ਭੱਜ ਗਿਆ, ਤਾਂ ਕਿਆ ਟੀਨੂ ਗੱਦਾਰ ਨਹੀਂ ਹੈ? ਨਾਮ ਤਾਂ ਮਿਲਦੇ ਹੀ ਹੈ ਦੋਨੋਂ ਹੀ। ਫਿਰ ਇਹ ਗੱਦਾਰ ਕਿਉਂ ਨਹੀਂ ਹੈ? ਫਿਰ ਤੁਸੀਂ ਕਿਉਂ ਸਿਸਟਮ ਨੂੰ ਗੰਧਲਾ ਕਰ ਰਹੇ ਹੋ? ਕਿਉਂ ਸਾਡੀ ਸੱਭਿਆਚਾਰ ਨੂੰ, ਸਾਡੇ ਲੋਕਾਂ ਦੇ ਇਖਲਾਕ ਨੂੰ ਤੁਸੀਂ ਲਾਲਚ ਆ ਡਰ ਦੇ ਕੇ ਬਦਲ ਰਹੇ ਹੋ? ਉਹਨਾਂ ਦਾ ਕੋਈ ਇਖਲਾਕ ਨਹੀਂ ਰਿਹਾ ਜਿਹੜੇ ਵਿਕ ਰਹੇ ਹੈ ਬਾਰ-ਬਾਰ ਤੇ ਜਿਹੜੇ ਲਾਲਚ ਵਿੱਚ ਆ, ਡਰ ਵਿੱਚ ਆ ਕੇ ਪਾਰਟੀਆਂ ਬਦਲ ਰਹੇ ਹੈ, ਦਲ ਬਦਲੂ ਜਿਨ੍ਹਾਂ ਨੂੰ ਕਹਿੰਦੇ। ਹਰਿਆਣੇ ਵਿੱਚ ਇਹ ਬਦਨਾਮੀ ਹੋਈ ਸੀ, ਆਇਆ ਰਾਮ ਗਿਆ ਰਾਮ ਹੋ ਗਿਆ ਸੀ, ਲੇਕਿਨ ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰ ਦਿਆ। ਅੱਜ ਆਮ ਆਦਮੀ ਪਾਰਟੀ ਨੇ ਫਤਿਹਗੜ੍ਹ ਦਾ ਕੈਂਡੀਡੇਟ ਕਾਂਗਰਸ ਚੋਂ ਲਿਆ ਕੇ ਦਿੱਤਾ ਹੈ। ਅੱਜ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਦਾ ਕੈਂਡੀਡੇਟ ਦੂਸਰੀ ਪਾਰਟੀ ਚੋਂ ਲਿਆ ਕੇ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਇੱਥੇ ਦਾ ਕੈਂਡੀਡੇਟ ਅਕਾਲੀ ਦਲ ਚੋਂ ਲਿਆ ਕੇ ਦਿੱਤਾ। ਕਿਉਂ ਬਈ? ਜਿਹੜੇ ਵਲੰਟੀਅਰਾਂ ਨੇ ਇਹਨਾਂ ਨੂੰ ਇਨਕਲਾਬੀ ਸਮਝ ਕੇ ਆਪਣੇ ਆਪ ਨੂੰ ਇਹਨਾਂ ਦੇ ਪਿੱਛੇ ਝੋਕਿਆ ਸੀ, ਇਹਨਾਂ ਦੀ ਬਦਲਾਅ ਲਿਆਉਣ ਦੀ ਜਿਹੜੀ ਨਾਅਰਾ ਸੀ, ਉਹ ਬਦਲਾਅ ਸਮਝ ਕੇ ਉਹਨਾਂ ਨੇ ਆਪਣੀਆਂ ਜਾਨਾਂ ਲਾਤੀਆਂ, ਆਪਣੇ ਘਰ ਵੇਚ ਕੇ ਲਗਾਤੇ ਪਾਰਟੀ ਤੇ। ਕਿਆ ਉਹਨਾਂ ਚੋਂ ਕੋਈ ਹੋਣਹਾਰ ਮੁੰਡਾ ਨਹੀਂ ਸੀ ਜਿਸ ਨੂੰ ਜਲੰਧਰ ਦੀ, ਹੁਸ਼ਿਆਰਪੁਰ ਦੀ ਜਾਂ ਫਤਿਹਗੜ੍ਹ ਸਾਹਿਬ ਦੀ ਟਿਕਟ ਦਿੱਤੀ ਜਾਂਦੀ? ਕਿਉਂ ਬਾਹਰ ਤੇ ਬੰਦੇ ਲਿਆ ਕੇ ਦੂਸਰੀ ਪਾਰਟੀਆਂ ਦੇ ਖਰੀਦ ਕੇ ਜਾਂ ਉਹਨਾਂ ਨੂੰ ਡਰ ਕੇ ਟਿਕਟਾਂ ਦਿੱਤੀਆਂ ਜਾਂਦੀਆਂ? ਵਲੰਟੀਅਰ ਕਿੱਥੇ ਜਾਵੇ?
ਚੰਨੀ ਸਾਹਿਬ, ਵਜ੍ਹਾ ਕੀ ਸਮਝਦੇ ਹੋ ਕਿ 760 ਦਿਨ ਦੀ ਸਰਕਾਰ ਹੈ, ਵਜ੍ਹਾ ਕੀ ਸਮਝਦੇ ਹੋ?
ਇੱਕ ਮਿੰਟ, ਗੱਲਾਂ ਕਰ ਲੈਣ ਦਿਓ।
ਕਰ ਲਓ।
ਉਸ ਤੋਂ ਬਾਅਦ ਮੈਂ ਤੁਹਾਨੂੰ ਟਾਈਮ ਦਊਂਗਾ। ਸੋ ਮੈਂ ਇਹ ਗੱਲਾਂ ਤੁਹਾਡੇ ਰਾਹੀਂ ਲੋਕਾਂ 'ਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੇ ਦਲ ਬਦਲੂ ਔਰ ਇਖਲਾਕ ਤੋਂ ਗਿਰੇ ਵਿਕਾਊ ਔਰ ਡਰਪੋਕ ਲੋਕ ਹੈ, ਇਹਨਾਂ ਨੂੰ ਮੂੰਹ ਨਾ ਲਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਜੇ ਮੈਂ ਪਾਰਟੀ ਬਦਲਦਾ ਤਾਂ ਮੈਨੂੰ ਵੀ ਵੋਟ ਨਾ ਪਾਓ, ਕਿਸੇ ਨੂੰ ਨਾ ਪਾਓ ਜਿਹੜੇ ਆਪਣੀ ਮਾਂ ਪਾਰਟੀ ਦੇ ਮੂੰਹ ਤੇ ਚਪੇੜ ਮਾਰ ਕੇ ਜਾਂਦੇ ਆ, ਜਿਹੜੇ ਉਹਨੂੰ ਪਿੱਠ ਦਿਖਾ ਕੇ ਜਾਂਦੇ, ਜਿਹੜੇ ਉਹਨੂੰ ਧੋਖਾ ਦੇ ਕੇ ਜਾਂਦੇ ਆ। ਸੋ ਇੱਕ ਤਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਹੈ, ਦੂਸਰਾ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਕਿ ਡਿਵੈਲਪਮੈਂਟ ਪੱਖੋਂ ਜਲੰਧਰ ਦੀ ਗੱਲ ਕਰਨੀ ਹੈ ਮੈਂ। ਅੱਜ ਹਾਲਾਤ ਜਲੰਧਰ ਦੇ ਵਿੱਚ ਇਹ ਹੈ ਕਿ ਆਮ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕਿਹਦੀ ਚੈਨ ਕਦ ਕੋਈ ਖੋਹ ਲਵੇ, ਕੋਈ ਪਤਾ ਨਹੀਂ। ਕਿਹਦੀ ਕੋਈ ਮੋਬਾਈਲ ਚੱਕ ਲੈ ਜਾਵੇ ਜਾਂ ਕਿਹਨੂੰ ਧਮਕੀ ਆ ਜਾਵੇ, ਕੀਹਤੋਂ ਅੰਦਰ ਖਾਤੇ ਪੈਸੇ ਲਈ ਜਾਂਦੇ, ਪਤਾ ਨਹੀਂ ਲੱਗ ਰਿਹਾ। ਲੇਕਿਨ ਲਾਅ ਐਂਡ ਆਰਡਰ ਦੀ ਹਾਲਾਤ ਬਹੁਤ ਮਾੜੇ ਹੈ, ਨਸ਼ਿਆਂ ਦੇ ਹਾਲਾਤ ਬਹੁਤ ਮਾੜੇ ਹੈ ਤੇ ਨਾਲ ਨਾਲ ਇੱਥੇ ਸੱਟਾ ਚੱਲਦਾ ਹੈ, ਨਾਲ ਨਾਲ ਇੱਥੇ ਜੂਏ ਦੇ ਅੱਡੇ ਚੱਲਦੇ ਹੈ, ਨਾਲ ਨਾਲ ਇੱਥੇ ਨਸ਼ੇ ਵਿਕਦੇ ਤੇ ਉਹਨੂੰ ਚਲਾਉਂਦੇ ਹੈ ਇੱਥੋਂ ਦੇ ਲੀਡਰ। ਉਹਨਾਂ ਦੀਆਂ ਲੜਾਈਆਂ ਵੀ ਨਸ਼ਿਆਂ ਪਿੱਛੇ ਚਲਾਉਣ ਪਿੱਛੇ ਹੁੰਦੀਆਂ ਤੇ ਸੱਟੇ ਦੇ ਬਾਜ਼ਾਰ ਚਲਾਉਣ ਪਿੱਛੇ ਹੁੰਦੇ ਤੇ ਮਾਫੀਏ ਪਿੱਛੇ ਹੁੰਦੀਆਂ ਤੇ ਸਮਝੌਤੇ ਵੀ ਇਸੇ ਕਰਕੇ ਹੁੰਦੇ, ਇੱਕ ਦੂਸਰੀ ਪਾਰਟੀ ਨੂੰ ਛੱਡ ਕੇ ਵੀ ਇਸ ਕਰਕੇ ਜਾਂਦੇ ਕਿ ਕਿਸੇ ਨੂੰ ਨਸ਼ਿਆਂ ਵਿੱਚ ਫੜ ਲਿਆ, ਕਿਸੇ ਨੂੰ ਸੱਟੇ ਵਿੱਚ ਫੜਿਆ ਹੋਇਆ ਸਰਕਾਰਾਂ ਨੇ ਤੇ ਉਹ ਦਬਾ ਕੇ ਉਹਨਾਂ ਨੂੰ ਇੱਧਰ ਉੱਧਰ ਘੁਮਾਈ ਜਾਂਦੇ। ਜਿਸ ਤਰ੍ਹਾਂ ਚਿੜੀ ਹੁੰਦੀ ਹੈ, ਸ਼ਟਲ ਹੁੰਦੀ ਹੈ, ਉਸ ਤਰ੍ਹਾਂ ਕਦੇ ਇੱਧਰ ਗੇਰ ਲੈਂਦੇ ਇਹਨਾਂ ਨੂੰ, ਕਦੇ ਇੱਧਰ ਗੇਰ ਲੈਂਦੇ। ਲੇਕਿਨ ਮੈਂ ਇੱਥੇ ਚਮਕੌਰ ਸਾਹਿਬ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸ਼ਹੀਦ ਸਿੰਘ, ਜਿਨ੍ਹਾਂ ਨੂੰ ਮੈਂ ਮੰਨਦਾ ਉੱਥੇ, ਮੈਂ ਉਹਨਾਂ ਦਾ ਅੱਜ ਆਸ਼ੀਰਵਾਦ ਲੈ ਕੇ ਆਇਆ ਇੱਥੇ। ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲੈ ਕੇ ਆਇਆ ਕਿ ਮੈਨੂੰ ਸ਼ਕਤੀ ਦਿਓ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ ਔਰ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲੇ। ਤੇ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੇਰੇ ਸ਼੍ਰੀ ਕ੍ਰਿਸ਼ਨ ਹੋ, ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੋ। ਮੈਂ ਸੇਵਕ ਬਣ ਕੇ ਆਇਆ, ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੈਨੂੰ ਮਾਲਕ ਬਣ ਕੇ ਸੰਭਾਲੋ। ਮੈਂ ਤੁਹਾਡਾ ਸੇਵਾਦਾਰ ਬਣਨ ਵਾਸਤੇ ਆਇਆ ਤੇ ਸੇਵਾ ਕਰਾਂਗਾ। ਜਲੰਧਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਦੂਸਰੀ ਰਾਜਧਾਨੀ ਬਣੇਗਾ। ਇੱਥੋਂ ਵੀ ਫੈਸਲੇ ਹੋਇਆ ਕਰਨਗੇ ਜਲੰਧਰ ਦੇ ਨਾਲ ਨਾਲ, ਜਲੰਧਰ ਤੋਂ ਵੀ। ਇਸ ਤਰ੍ਹਾਂ ਦੀ ਇਹਦੀ ਡਿਵੈਲਪਮੈਂਟ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਇੰਡਸਟਰੀ ਵਧਾਵਾਂਗੇ। ਜਿਸ ਤਰ੍ਹਾਂ ਪਹਿਲਾਂ ਫੁੱਟਬਾਲ ਫੀਫਾ ਦੀ ਇੱਥੇ ਬਣ ਕੇ ਜਾਂਦੀ ਸੀ, ਉਹ ਚੀਜ਼ਾਂ ਦੁਬਾਰੇ ਆਉਣਗੀਆਂ ਤੇ ਇਹ ਇੰਡਸਟਰੀ ਦੁਬਾਰੇ ਵਧੇਗੀ ਇੱਥੇ ਦੀ। ਬਹੁਤ ਸਕੋਪ ਹੈ ਇੱਥੇ ਵਾਸਤੇ, ਜਿਹੜਾ ਕਿ ਮੈਂ ਅੱਗੇ ਹੋ ਕੇ ਕਰਾਂਗਾ। ਤੇ ਇਹ ਨਹੀਂ ਹੈ ਕਿ ਅੱਜ ਆਮ ਆਦਮੀ ਪਾਰਟੀ ਦਾ ਇੱਥੇ ਦਾ ਹੀ ਲੀਡਰ ਹੈਗਾ ਜਿਹੜਾ ਲੋਕਲ ਬਾਡੀਜ਼ ਮਿਨਿਸਟਰ ਹੈ, ਲੇਕਿਨ ਝਾੜੂ ਵਾਲਿਆਂ ਤੇ ਝਾੜੂ ਵੀ ਨਹੀਂ ਮਰਵਾ ਹੁੰਦਾ। ਇੱਥੇ ਗੰਦਗੀ ਪਈ ਹੈ ਸਾਰੇ ਪਾਸੇ, ਸੜਕਾਂ ਟੁੱਟੀਆਂ ਪਈਆਂ ਜਲੰਧਰ ਦੀਆਂ, ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਲੋਕਾਂ ਵਾਸਤੇ ਰੋਜ਼ਗਾਰ ਦੇ ਸਾਧਨ ਨਹੀਂ। ਇੱਥੇ ਮੈਂ ਇੱਕ ਜ਼ਬਰਦਸਤ ਯੂਨੀਵਰਸਿਟੀ ਲੈ ਕੇ ਆਣੀ ਹੈ। ਹਾਲਾਂਕਿ ਪੀਟੀਯੂ ਇੱਥੋਂ ਦੂਰ ਹੈ, ਉਹ ਟੈਕਨੀਕਲੀ ਪੜ੍ਹਾਈ ਦਿੰਦੀ ਹੈ ਇਕੱਲੀ, ਲੇਕਿਨ ਇੱਥੇ ਇੱਕ ਯੂਨੀਵਰਸਿਟੀ ਚਾਹੀਦੀ ਹੈ ਜਿਹਦੇ ਨਾਲ ਮੈਂ ਆਪਣੇ ਨੌਜਵਾਨਾਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ, ਉਹਨਾਂ ਦੀ ਇੰਪਲੋਇਬਿਲਟੀ ਹੋਵੇ, ਜਿਹਦੇ ਨਾਲ ਜਿਹੜੇ ਕਿ ਉਹ ਆਪਣੀ ਜ਼ਿੰਦਗੀ 'ਚ ਅੱਛੀ ਤਰੱਕੀ ਕਰ ਸਕਣ, ਉਹ ਆਪ ਕਮਾਉਣ ਵਾਲੇ ਹੋਣ।
ਤੇ ਨਾਲ ਨਾਲ ਇੱਕ ਸ਼ਾਨਦਾਰ ਹਸਪੀਟਲ ਇੱਥੇ ਪੀਜੀਆਈ ਲੈਵਲ ਦਾ ਚਾਹੀਦਾ, ਜਿਹਦੀ ਜ਼ਰੂਰਤ ਹੈ, ਤਾਂ ਕਿ ਗਰੀਬ ਆਦਮੀ ਸਰਕਾਰੀ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕੇ, ਜਿਹੜਾ ਕਿ ਇੱਥੇ ਵਾਂਝਾ ਰੱਖਿਆ ਹੋਇਆ। ਮੈਂ ਕਾਲਜ ਇੱਥੇ ਦਿੱਤਾ ਸੀ ਆਦਮਪੁਰ ਦੇ ਵਿੱਚ, ਜਦੋਂ ਮੈਂ 3 ਮਹੀਨੇ ਮੁੱਖ ਮੰਤਰੀ ਰਿਹਾ, ਲੇਕਿਨ ਅੱਜ ਤੱਕ ਇਹਨਾਂ ਨੇ ਸਿਰੇ ਨਹੀਂ ਚੜ੍ਹਾਇਆ, ਉਹ ਬਣਿਆ ਨਹੀਂ ਪੂਰਾ। ਇਸੇ ਤਰ੍ਹਾਂ ਇਹ ਇੱਕ ਵੀ ਕੰਮ ਨਹੀਂ ਗਿਣਾ ਸਕਦੇ ਜਿਹੜਾ ਇਹਨਾਂ ਨੇ ਕੀਤਾ। ਮੈਂ ਤੁਹਾਨੂੰ ਦੱਸਦਾ ਕਿ ਮੈਂ ਬੱਲਾ ਡੇਰੇ ਦੇ ਵਿੱਚ ਗੁਰੂ ਰਵਿਦਾਸ ਦੀ ਬਾਣੀ ਦਾ ਧਿਆਨ ਸੈਂਟਰ ਬਣਾਉਣ ਵਾਸਤੇ 100 ਕਰੋੜ ਰੁਪਈਆ ਪਾਸ ਕਰਕੇ ਕੈਬਨਿਟ 'ਚ 25 ਕਰੋੜ ਦਾ ਚੈੱਕ ਦੇ ਕੇ ਗਿਆ, ਇਹਨਾਂ ਦੇ ਖਾਤੇ ਵਿੱਚ ਆ ਗਿਆ। ਬਾਅਦ ਦੇ ਵਿੱਚ ਇਹ ਸਰਕਾਰ ਨੇ ਵਾਪਸ ਲੈ ਲਿਆ। ਫੇਰ ਵੋਟਾਂ ਆ ਗਈਆਂ, ਫੇਰ ਮੁੱਖ ਮੰਤਰੀ ਜੀ ਉੱਥੇ ਇੱਕ ਚੈੱਕ ਲੈ ਕੇ ਪਹੁੰਚ ਗਏ ਵੀ ਲਓ ਜੀ, ਅਸੀਂ ਦੇ ਦਿੰਦੇ ਆ। 11 ਮਹੀਨੇ ਵੋਟਾਂ ਪਈਆਂ ਨੂੰ ਹੋ ਗਿਆ, ਅੱਜ ਤੱਕ 1 ਰੁਪਈਆ ਉਹਦੇ ਚੋਂ ਕਢਾਇਆ ਨਹੀਂ, ਕੋਈ ਕੁਛ ਨਹੀਂ ਕੀਤਾ, ਸਾਰੇ ਲਾਰੇ ਦੇ ਰਹੇ। ਸਾਨੂੰ ਇੱਥੇ ਲੋਕਾਂ ਨੂੰ ਵੀ ਕਿਹਾ ਗਿਆ ਵੋਟਾਂ ਵਿੱਚ ਕਿ ਜੀ ਡਿਪਟੀ ਸੀਐਮ ਦਲਿਤ ਬਣਾਵਾਂਗੇ, ਲੇਕਿਨ ਅੱਜ 2 ਸਾਲ ਸਰਕਾਰ ਦੇ ਪੂਰੇ ਹੋ ਚੁੱਕੇ ਹੈ। ਜਦੋਂ ਵੋਟਾਂ ਆਈਆਂ ਸੀ, ਦੁਬਾਰੇ ਬਾਈ ਇਲੈਕਸ਼ਨ ਹੋਇਆ ਇੱਥੇ, ਮੁੱਖ ਮੰਤਰੀ ਨੇ ਫਿਰ ਐਲਾਨ ਕਰਿਆ ਕੇਜਰੀਵਾਲ ਨੇ ਆ ਕੇ ਕਿ ਜੀ ਇੱਥੇ ਡਿਪਟੀ ਸੀਐਮ ਦਲਿਤ ਵਰਗ ਦਾ ਬਣੇਗਾ। ਅੱਜ ਉਸ ਗੱਲ ਨੂੰ ਵੀ 10 ਮਹੀਨੇ ਹੋ ਚੁੱਕੇ ਹੈ, ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣਿਆ, ਕੋਈ ਸੁਣਵਾਈ ਨਹੀਂ ਹੈ ਦਲਿਤਾਂ ਦੀ ਇਸ ਸਰਕਾਰ ਦੇ ਵਿੱਚ, ਕੋਈ ਪੁੱਛ ਨਹੀਂ ਹੈ, ਬਲਕਿ ਲਤਾੜਿਆ ਜਾ ਰਿਹਾ ਹੈ, ਸ਼ਰਾਬ ਗੰਦੀ ਪਿਲਾ ਕੇ ਮਾਰਿਆ ਜਾ ਰਿਹਾ ਉਹਨਾਂ ਨੂੰ। 21 ਬੰਦੇ ਮਰ ਗਏ ਹੈ ਗੰਦੀ ਸ਼ਰਾਬ ਪੀ ਕੇ, ਜਿਹੜੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਪਾ ਕੇ ਲੋਕਾਂ ਨੂੰ ਦਿੱਤੀ, ਔਰ ਉਹਨਾਂ ਦੀ ਸੁਣਵਾਈ ਕੋਈ ਨਹੀਂ। ਕਿੰਨੇ ਹੀ ਬੰਦੇ ਅੰਨ੍ਹੇ ਹੋ ਚੁੱਕੇ ਹੈ। ਐਸਸੀ ਸਕਾਲਰਸ਼ਿਪ ਕੇਂਦਰ ਨੇ ਵੀ ਬੰਦ ਕਰਤਾ ਤੇ ਇਹਨਾਂ ਨੇ ਵੀ ਬੰਦ ਕਰਤਾ, ਤੇ 60-40 ਦੀ ਰੇਸ਼ੋ ਕਰਤੀ। ਪਹਿਲਾਂ ਪੂਰਾ ਆਉਂਦਾ ਸੀ, ਲੇਕਿਨ ਕੇਂਦਰ ਸਰਕਾਰ ਨੇ 60-40 ਦੀ ਰੇਸ਼ੋ ਕਰਤੀ। 40% ਜਿਹੜਾ ਪੰਜਾਬ ਦੀ ਸਰਕਾਰ ਦਾ, ਉਹ ਪੰਜਾਬ ਸਰਕਾਰ ਦੇ ਨਹੀਂ ਰਹੀ। 2 ਸਾਲ ਤੋਂ ਇੱਕ ਪੈਸਾ ਨਹੀਂ ਦਿੱਤਾ ਐਸਸੀ ਸਕਾਲਰਸ਼ਿਪ ਦੇ ਵਿੱਚ। ਇਸ ਦੇ ਨਾਲ ਨਾਲ ਦਲਿਤ ਵਰਗ ਨੂੰ, ਪਿਛੜੇ ਵਰਗ ਨੂੰ ਹਰ ਤਰ੍ਹਾਂ ਪਿੱਛੇ ਘੜੀਸਿਆ ਜਾ ਰਿਹਾ। ਇੱਥੇ ਤੱਕ ਕਿ ਕੱਲ੍ਹ ਇਹਨਾਂ ਦੇ ਇੱਕ ਮੰਤਰੀ ਨੇ ਪਰਸੋਂ ਇਹ ਕਹਿਤਾ ਕਿ ਜੀ ਮੈਂ ਕੋਈ ਗੁੱਲੀ ਘੜ ਨਹੀਂ ਹੈ, ਮੈਂ ਕੋਈ ਸੁਨਿਆਰਾ ਨਹੀਂ ਹੈ। ਉਹ ਭਾਈ, ਐਵੇਂ ਪੰਗਾ ਨਾ ਲੈ ਬੈਠੀਂ, ਤੈਨੂੰ ਗੁੱਲੀ ਵਾਂਗੂ ਘੜ ਦੇਣਗੇ ਇਹ, ਜਿਨ੍ਹਾਂ ਨੂੰ ਤੂੰ ਗੁੱਲੀ ਘੜ ਕਹਿ ਰਿਹਾ। ਜਿਹੜੇ ਸੁਨਿਆਰਿਆਂ ਨੂੰ ਤੂੰ ਕਹਿ ਰਿਹਾ ਨਾ, ਉਹ ਸਰਾਫ ਸੋਨੇ ਦੇ ਗਹਿਣੇ ਬਣਾਉਂਦੇ ਆ ਔਰ ਉਹਦੇ 'ਚ ਨਗ ਜੜਦੇ ਤੇਰੇ, ਜਿਹੜੇ ਐਸੇ ਕੋਕੇ ਜੜਨਗੇ ਨਾ, ਜਿਹੜੇ ਤੂੰ ਯਾਦ ਰੱਖੇਗਾ, ਨਾਲੇ ਤੇਰੀ ਪਾਰਟੀ ਯਾਦ ਰੱਖੇਗੀ। ਇਹ ਕੋਈ ਗੱਲ ਹੈ ਪਿਛੜੇ ਵਰਗ ਨੂੰ ਇਸ ਤਰ੍ਹਾਂ ਕਹਿਣਾ ਕਿ ਮੈਂ ਕੋਈ ਸੁਨਿਆਰਾ ਨਹੀਂ, ਮੈਂ ਕੋਈ ਗੁੱਲੀ ਘੜ ਨਹੀਂ ਹੈ? ਤੁਸੀਂ ਬਹੁਤ ਬੜੇ ਪੀਰਜ਼ਾਦੇ ਹੋ ਬਈ।
ਇਹ ਕਾਹਤੇ ਹੋ ਗਈ ਇਹ ਗੱਲ ਪੰਜਾਬ ਦੇ ਵਿੱਚ? ਪੰਜਾਬ ਦੇ ਲੋਕ ਤਾਂ ਵਿਸ਼ਾਲ ਹਿਰਦਾ ਰੱਖਦੇ ਆ, ਦੂਸਰੇ ਨੂੰ ਜੱਫੀਆਂ ਪਾਉਂਦੇ ਆ, ਸਭ ਕੁਝ ਕਰਦੇ ਆ, ਲੇਕਿਨ ਇਹਨਾਂ ਦੀ ਇੱਥੇ ਤੱਕ ਮਾਨਸਿਕਤਾ ਗਿਰ ਗਈ ਹੈ ਕਿ ਇੱਕ ਇਹਨਾਂ ਦੇ ਆਪਣੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਨੇ ਕਹਿਤਾ ਕਿ ਜੀ ਡਿਪਟੀ ਸੀਐਮ ਲਗਾਓ, ਉਹਦੀਆਂ ਸਾਰੀਆਂ ਪਾਵਰਾਂ ਵਾਪਸ ਲੈ ਲਈਆਂ, ਉਹਨੂੰ ਪੁੱਛਦਾ ਹੀ ਕੋਈ ਨਹੀਂ ਆ ਹੁਣ। ਇਸ ਕਰਕੇ ਸਿਰਫ ਕਿ ਇਹਨੇ ਡਿਪਟੀ ਸੀਐਮ ਮੰਗ ਲਿਆ। ਇਸ ਲਈ ਮੈਂ ਤੁਹਾਨੂੰ ਅੱਜ ਇਹ ਬੇਨਤੀਆਂ ਕਰਨ ਵਾਸਤੇ ਆਇਆ। ਇੱਕ ਮੇਰੀਆਂ ਭੈਣਾਂ, ਔਰਤਾਂ ਵਾਸਤੇ, ਬੀਬੀਆਂ ਵਾਸਤੇ, ਮਾਵਾਂ ਵਾਸਤੇ ਇਹਨਾਂ ਨੇ 1000 ਰੁਪਈਆ ਅਨਾਉਂਸ ਕੀਤਾ ਸੀ। ਅੱਜ ਉਹ ਉਡੀਕੀ ਜਾ ਰਹੀਆਂ। ਇਹਨਾਂ ਵਾਲਾ ਝਾੜੂ ਹੱਥ ਚੱਕੀ ਖੜੀਆਂ ਹੀ, ਮਰ ਜਾਣੇ ਹੋ, ਆ ਜਾਓ ਪਿੰਡ ਦੇ ਵਿੱਚ, ਅਸੀਂ ਤੁਹਾਨੂੰ ਪੁੱਛਾਂਗੇ ਵੀ 1000 ਰੁਪਈਆ ਕਿੱਥੇ ਹੈ। ਕੋਈ ਇਸ ਸਾਲ ਦੇ ਬਜਟ ਵਿੱਚ ਵੀ ਐਸੀ ਗੱਲ ਨਹੀਂ ਰੱਖੀ ਕਿ 1000 ਰੁਪਈਆ ਉਹਨਾਂ ਨੂੰ ਦੇਵਾਂਗੇ। ਤੇ ਨਾਲ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਪੀਟੀਯੂ ਯੂਨੀਵਰਸਿਟੀ ਹੈ, ਮੈਂ ਅੰਬੇਦਕਰ ਸਾਹਿਬ ਦਾ ਉੱਥੇ ਮਿਊਜ਼ੀਅਮ ਬਣਾਉਣ ਵਾਸਤੇ 100 ਕਰੋੜ ਰੁਪਈਆ ਪਾਸ ਕਰਕੇ ਅਲੱਗ ਰੱਖ ਕੇ ਪੈਸਾ ਉੱਥੇ ਨੀਂਹ ਪੱਥਰ ਰੱਖ ਕੇ ਆਇਆ ਸੀ, ਅੱਜ ਤੱਕ ਕੁਝ ਨਹੀਂ ਕੀਤਾ। ਮੈਂ ਵਾਲਮੀਕ ਜੀ ਦੇ ਤੀਰਥ ਸਥਾਨ ਤੇ 28 ਕਰੋੜ ਰੁਪਈਆ ਪਾਸ ਕਰਕੇ ਟੈਂਡਰ ਲਾ ਕੇ ਠੇਕੇਦਾਰ ਨੂੰ ਕੰਮ ਦੇ ਕੇ ਗਿਆ ਸੀ ਐਜ਼ ਮੁੱਖ ਮੰਤਰੀ ਕਿ ਉੱਥੇ ਪਨੋਰਮਾ ਬਣਾ ਕੇ ਜਿਸ ਤਰ੍ਹਾਂ ਅਸੀਂ ਚਮਕੌਰ ਸਾਹਿਬ 'ਚ ਸਿੱਖ ਹਿਸਟਰੀ ਨੂੰ ਫਿਲਮਾਇਆ, ਉੱਥੇ ਭਗਵਾਨ ਵਾਲਮੀਕ ਜੀ ਦੀ ਨੂੰ ਔਰ ਰਮਾਇਣ ਦੀ ਹਿਸਟਰੀ ਨੂੰ ਫਿਲਮਾਇਆ ਜਾਏਗਾ, ਲੇਕਿਨ ਇਹਨਾਂ ਨੇ ਕੁਝ ਨਹੀਂ ਕੀਤਾ। ਮੈਂ ਗੀਤਾ ਅਧਿਐਨ ਤੇ ਰਮਾਇਣ ਅਧਿਐਨ ਸੈਂਟਰ ਖੋਲ੍ਹਣ ਵਾਸਤੇ ਕੈਬਨਿਟ 'ਚ ਪਾਸ ਕੀਤੇ ਸੀ, ਇਹਨਾਂ ਨੇ ਕੁਝ ਨਹੀਂ ਕੀਤਾ। 10 ਕਰੋੜ ਰੁਪਈਆ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਿੱਤਾ ਸੀ ਫਗਵਾੜੇ ਦੇ ਵਿੱਚ, ਅਜੇ ਤੱਕ ਪੂਰਾ ਨਹੀਂ ਲੱਗਿਆ, ਕੁਝ ਲੱਗੇ ਹੈ। ਜਲੰਧਰ ਨੂੰ ਇਹਨਾਂ ਨੇ ਪਿਛਲੇ 2 ਸਾਲਾਂ 'ਚ ਕਿਆ ਦਿੱਤਾ, ਮੈਨੂੰ ਉਸ ਦਾ ਕੋਈ ਵੇਰਵਾ ਦੇਣ। 1 ਰੁਪਈਆ ਨਹੀਂ ਦਿੱਤਾ ਜਲੰਧਰ ਦੇ ਵਾਸਤੇ, ਇੱਕ ਕੋਈ ਕਾਲਜ ਨਹੀਂ ਦਿੱਤਾ, ਕੋਈ ਹਸਪਤਾਲ ਨਹੀਂ ਦਿੱਤਾ, ਕੋਈ ਕੰਮ ਨਹੀਂ ਕਰਿਆ, ਗੰਦਗੀ ਦੇ ਢੇਰ ਹੈ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ, ਤੁਸੀਂ ਕੀਤਾ ਕਿਆ ਹੈ? ਤੁਗਲਕ ਬਾਗ ਦੇ ਵਿੱਚ, ਦਿੱਲੀ ਦੇ ਵਿੱਚ ਰਵਿਦਾਸ ਜੀ ਦਾ ਇੱਕ ਮੰਦਿਰ ਸੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਢਾਇਆ ਤੇ ਅੱਜ ਤੱਕ ਦੁਬਾਰੇ ਨਹੀਂ ਬਣਾਇਆ। ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ, ਕੇਜਰੀਵਾਲ ਜੀ ਤਾਂ ਹੁਣ ਚਲੇ ਗਏ ਅੰਦਰ ਔਰ ਗਏ ਵੀ ਹਜ਼ਾਰਾਂ ਕਰੋੜ ਦੇ ਘੁਟਾਲੇ ਵਿੱਚ ਹੈ। ਸੇਮ ਘੁਟਾਲਾ ਪੰਜਾਬ ਵਿੱਚ ਵੀ ਹੋਇਆ ਹੈ ਔਰ ਉਹਦੇ ਨਾਲੋਂ ਡਬਲ ਹੋਇਆ ਹੈ। ਇਹਨਾਂ ਨੂੰ ਅਜੇ ਤੱਕ ਬੀਜੇਪੀ ਪੁੱਛ ਨਹੀਂ ਰਹੀ ਜੀ ਦੀ ਸਰਕਾਰ, ਕਿਉਂ ਜੀ ਇਹਨਾਂ ਨਾਲ ਕਿਆ ਮਿਲੀ ਭੁਗਤ ਹੈ? ਮੁੱਖ ਮੰਤਰੀ ਔਰ ਕੇਂਦਰ ਸਰਕਾਰ ਦੀ ਕਿਆ ਮਿਲੀ ਭੁਗਤ ਹੈ, ਜਿਹਦੇ ਕਰਕੇ ਉਹ ਮਿਲੀ ਭੁਗਤ ਕਰਕੇ ਕਿਸਾਨਾਂ ਦੇ ਡਾਂਗਾਂ ਚੱਲਦੀਆਂ, ਗੋਲੀਆਂ ਚੱਲਦੀਆਂ, ਕੋਈ ਪਰਚਾ ਨਹੀਂ ਹੁੰਦਾ।
ਕਿਸਾਨਾਂ ਤੇ ਹਰਿਆਣੇ ਸਰਕਾਰ ਨੇ ਗੋਲੀਆਂ ਚਲਾਈਆਂ, ਬੰਬ ਚਲਾਏ ਹੈ, ਸਾਡਾ ਨੌਜਵਾਨ ਮਾਰਿਆ ਗਿਆ, ਲੇਕਿਨ ਸਾਡੇ ਮੁੱਖ ਮੰਤਰੀ ਦੀ ਮਿਲੀ ਭੁਗਤ ਕਰਕੇ ਅੱਜ ਤੱਕ ਪਰਚਾ ਕੋਈ ਨਹੀਂ ਹੋਇਆ ਤੇ ਨਾ ਹੀ ਉਹਨੂੰ ਫੜਿਆ ਕਿਸੇ ਨੂੰ, ਨਾ ਹੀ ਕੋਈ ਗੱਲ ਹੋਈ, ਨਾ ਹੀ ਕਿਸੇ ਦੀ ਅਰੈਸਟ ਪਾਈ, ਨਾ ਹੀ ਕਿਸੇ ਦਾ ਨਾਮ ਦੱਸਿਆ ਵੀ ਉਹ ਸਾਹਮਣੇ ਪੁਲਿਸ ਵਾਲਾ ਖੜਾ ਸੀ ਜਿਹਨੇ ਮਾਰੀ ਹੈ। ਜਦ ਬਰਗਾੜੀ ਕਾਂਡ ਹੋਇਆ ਤਾਂ ਕਹਿੰਦੇ ਜੀ ਮੁੱਖ ਮੰਤਰੀ ਦਾ ਨਾਮ ਵਿੱਚ ਆਉਣਾ ਚਾਹੀਦਾ, ਇਸੇ ਮੁੱਖ ਮੰਤਰੀ ਨੇ ਪਾਇਆ। ਫਿਰ ਇਸ ਕਾਂਡ ਦੇ ਵਿੱਚ ਕਿਉਂ ਨਹੀਂ ਉੱਥੇ ਦੇ ਮੁੱਖ ਮੰਤਰੀ ਦਾ ਤੇ ਫਿਰ ਹੋਮ ਮਿਨਿਸਟਰ ਦਾ ਨਾਮ ਆ ਰਿਹਾ, ਜਿਨ੍ਹਾਂ ਨੇ ਗੋਲੀਆਂ ਚਲਾਈਆਂ? ਇਹ ਵੀ ਸੇਮ ਕਾਂਡ ਹੈ। ਸਾਡੇ ਬੰਦਿਆਂ ਨੇ ਤਾਂ ਜੀ, ਕਿਸਾਨਾਂ ਨੇ ਤਾਂ ਡਲਾ ਵੀ ਨਹੀਂ ਮਾਰਿਆ, ਪਰ ਉਹਨਾਂ ਦੇ ਗੋਲੀਆਂ ਵੱਜੀਆਂ, ਉਹਨਾਂ ਦੇ ਬੰਦੇ ਮਾਰੇ ਗਏ। ਕਿਉਂ ਹੋ ਰਿਹਾ ਇਹ? ਡਬਲ ਪੈਮਾਨੇ ਕਿਉਂ ਹੈ? ਕਿਉਂ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੁੰਦਾ? ਕਿਉਂ ਰੋਜ਼ ਫਿਰੌਤੀਆਂ ਆਉਂਦੀਆਂ? ਸਾਬਕਾ ਸੀਐਮ ਨੂੰ ਟੈਲੀਫੋਨ ਆ ਜਾਂਦਾ ਪੈਸੇ ਮੰਗਣ ਦਾ, ਮੈਨੂੰ ਆਇਆ ਹੈ। ਕੋਈ ਹੋਰ ਹੀ ਬੰਦਾ ਫੜ ਲਿਆ ਜਾਂਦਾ ਜਿਹਨੇ ਮੈਨੂੰ ਧਮਕੀ ਨਹੀਂ ਦਿੱਤੀ। ਜੇ ਇੱਕ ਸਾਬਕਾ ਮੁੱਖ ਮੰਤਰੀ ਨੂੰ ਫਿਰੌਤੀ ਦੀ ਧਮਕੀ ਆ ਸਕਦੀ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੈ, ਇਹ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ। ਸੋ ਮੇਰਾ ਬੇਨਤੀ ਹੈ ਕਿ 200 ਯੂਨਿਟ ਪਹਿਲਾਂ ਹੀ ਮਾਫ ਸੀ, ਇਹਨਾਂ ਨੇ 100 ਕਰਕੇ ਨਾਲ ਇਹ ਲਾਤਾ ਕਿ 301 ਹੋ ਗਿਆ ਤਾਂ ਸਾਰੇ ਖਤਮ। ਕਿਉਂ ਬਈ? ਉਹ ਅਗਲੇ ਦਾ 200 ਵੀ ਚਲੇ ਜਾਂਦਾ ਹੈ, ਉਹਨੂੰ ਫਾਇਦਾ ਕਿਉਂ ਹੋਇਆ? ਨੁਕਸਾਨ ਹੀ ਹੋਇਆ। ਸਾਡਾ ਕੰਮ ਟਾਈਮ ਆ ਗਿਆ ਤਾਂ ਅਸੀਂ ਆ 301 ਵਾਲੀ ਕੰਮ ਚੱਕ ਦੇਣਾ। 300 ਸਿੱਧਾ ਫ੍ਰੀ ਹੋਏਗਾ ਅਗਲੇ ਨੂੰ। 200 ਤਾਂ ਅਸੀਂ ਦਿੰਦੇ ਸੀ, 100 ਹੀ ਫਾਲਤੂ ਦੇਣਾ ਹੈ, ਅਸੀਂ 300 ਫ੍ਰੀ ਦੇਵਾਂਗੇ। ਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ, ਉਹਨਾਂ ਦਾ ਜਿਹੜਾ ਮੈਨੀਫੈਸਟੋ ਆਇਆ ਉਹਦੇ ਵਿੱਚ ਕਿ 1 ਲੱਖ ਰੁਪਈਆ ਹਰ ਗਰੀਬ ਔਰਤ ਨੂੰ ਹਰ ਸਾਲ ਸਰਕਾਰ ਦੇ ਕਰੇਗੀ। ਜਿਸ ਤਰ੍ਹਾਂ ਮਨਰੇਗਾ ਅਸੀਂ ਪੁਗਾ ਕੇ ਦਿਖਾਈ ਹੈ, ਹਰ ਮਜ਼ਦੂਰ ਨੂੰ 100 ਦਿਨ ਨੌਕਰੀ ਮਿਲੀ ਹੈ, ਹਰ ਦਿਹਾੜੀ ਮਿਲਦੀ ਹੈ, ਉਸੇ ਤਰ੍ਹਾਂ ਇਹ ਵੀ ਪੁਗਾ ਕੇ ਦਿਖਾਵਾਂਗੇ ਕਿ ਹਰ ਸਾਲ ਹਰ ਔਰਤ ਨੂੰ ਜਿਹੜੇ ਦਾ ਘਰ ਚਲਾਉਣ ਵਾਸਤੇ ਅਸੀਂ 1 ਲੱਖ ਰੁਪਈਆ ਉਹਨਾਂ ਨੂੰ ਦੇ ਕਰਨਾ। ਮੈਂ ਬੜੀਆਂ ਪਾਪੂਲਰ ਸਕੀਮਾਂ ਸ਼ੁਰੂ ਕੀਤੀਆਂ ਸੀ, ਲਾਲ ਡੋਰਾ ਸਕੀਮ ਸੀ, ਗਰੀਬਾਂ ਦੇ ਘਰਾਂ ਦੀਆਂ ਰਜਿਸਟਰੀਆਂ ਉਹਨਾਂ ਦੇ ਨਾਮ ਅਸੀਂ ਕਰ ਰਹੇ ਸੀ, ਇਹਨਾਂ ਨੇ ਬੰਦ ਕਰਤੀ ਹੈ। ਮੈਂ 3 ਰੁਪਏ ਬਿਜਲੀ ਸਸਤੀ ਕੀਤੀ ਸੀ, ਆਮ ਬੰਦੇ ਦਾ ਬਿੱਲ ਥੋੜਾ ਜਿਹਾ ਆਉਣ ਲੱਗ ਗਿਆ ਸੀ, ਇਹਨਾਂ ਨੇ ਫੇਰ ਉੱਥੇ ਹੀ ਲੈ ਗਏ। ਇਹ ਕਹਿੰਦੇ ਸੀ ਬਿਜਲੀ ਦੇ ਸਮਝੌਤੇ ਰੱਦ ਕਰੋਗੇ, ਲੇਕਿਨ ਸਾਡਾ ਸਮਝੌਤਾ ਰੱਦ ਕਰਿਆ ਹੋਇਆ ਇਹਨਾਂ ਨੇ ਇੱਕ ਕਬਾੜ ਹੋਇਆ ਹੋਇਆ ਥਰਮਲ ਪਲਾਂਟ 1000 ਕਰੋੜ ਚ ਖਰੀਦ ਲਿਆ। ਮਿਲੀ ਭੁਗਤ ਕਿਹਦੀ ਹੈ? ਮੈਂ ਮੁੱਖ ਮੰਤਰੀ ਜੀ ਤੋਂ ਪੁੱਛਣਾ ਚਾਹੁੰਦਾ। ਅਸੀਂ ਬੇਘਰਿਆਂ ਨੂੰ ਘਰ ਦਿੱਤੇ, ਇਹਨਾਂ ਨੇ ਇੱਥੇ ਘਰ ਵਾਲਿਆਂ ਦੇ ਘਰ ਢਾਹ ਤੇ ਹੈ, ਜਲੰਧਰ ਵਿੱਚ ਹੋਇਆ, ਬੇਘਰਿਆਂ ਦੇ ਘਰ ਤਾਂ ਕਿਆ ਦੇਣੇ।
ਪੰਜਾਬੀ ਅਸੀਂ 10ਵੀਂ ਤੱਕ ਲਾਗੂ ਕੀਤੀ, 3 ਮਹੀਨੇ ਦਾ ਮੇਰਾ ਟਾਈਮ ਅੱਜ ਲੋਕ ਯਾਦ ਕਰਦੇ ਆ। ਮੈਨੂੰ ਟੈਲੀਫੋਨ ਕਰ ਕਰਕੇ ਕਹਿੰਦੇ ਆ ਕਿ ਅਸੀਂ 3 ਮਹੀਨੇ ਬਹੁਤ ਖੁਸ਼ ਰਹੇ ਹਾਂ। ਇੱਥੇ ਤੱਕ ਕਿ ਦੀਵਾਲੀ ਨੂੰ, ਛੋਟੀ ਜਿਹੀ ਗੱਲ ਹੈ, ਦੀਵਾਲੀ ਵਾਲੇ ਦਿਨ ਮੈਂ ਅਨਾਉਂਸ ਕਰਤਾ ਕਿ ਪਟਾਕਿਆਂ ਦੇ, ਖੇਲ ਖਿੱਲਾਂ ਦੇ ਜਿੰਨੇ ਮਰਜ਼ੀ ਫੜੀਆਂ ਲਗਾਓ, ਕੋਈ ਤੁਹਾਨੂੰ ਪੁਲਿਸ ਵਾਲਾ ਨਹੀਂ ਰੋਕੇਗਾ। ਸਭ ਦੀ ਵਧੀਆ ਦੀਵਾਲੀ ਗਈ। ਆ ਐਤਕੀਂ ਕਿਆ ਹੋਇਆ? ਆ ਰਿੰਕੂ ਔਰ ਇਹਨਾਂ ਦੇ ਬੰਦੇ ਹੀ ਦੀਵਾਲੀ ਦੀਆਂ ਸਾਰਿਆਂ ਨੇ ਇੱਥੇ ਤੇ ਜਿੰਨੇ ਮੰਜੇ ਲੱਗੇ, ਜਿੰਨੀਆਂ ਰੇਹੜੀਆਂ ਲੱਗੀਆਂ, ਜਿੰਨੀਆਂ ਫੜੀਆਂ ਲੱਗੀਆਂ, ਕਿਸੇ ਤੋਂ 5000, ਕਿਸੇ ਤੋਂ 10,000, ਅਗਲੇ ਨੂੰ ਬਚੇ ਹੀ ਕੁਝ ਨਹੀਂ। ਸਾਡੀ ਦੀਵਾਲੀ ਐਸੀ ਦਿਖਾਈ ਹੈ ਵੀ ਕਿਸ ਤਰ੍ਹਾਂ ਪ੍ਰਸ਼ਾਸਨ ਹੋਣਾ ਚਾਹੀਦਾ। 5.5 ਰੁਪਏ ਰੇਤਾ ਵੇਚਿਆ, ਅੱਜ 27 ਰੁਪਏ ਵਿਕ ਰਿਹਾ ਹੈ। ਕਿਉਂ? ਕਿਉਂ ਮੁੱਖ ਮੰਤਰੀ ਗੌਰ ਨਹੀਂ ਕਰਦਾ? ਮੈਂ ਰੰਗੇ ਹੱਥੀਂ ਟਰੱਕ ਭਰਦੇ ਫੜਾਏ ਆ, ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ। ਆ ਤੁਸੀਂ ਕਿਤੇ ਚਲੇ ਜਾਓ ਕਿਸੇ ਦਰਿਆ ਪਰ ਰਾਤ ਨੂੰ, ਸਾਰੀ ਰਾਤ ਟਰੱਕ ਭਰੀ ਜਾਂਦੇ ਆ ਤੇ ਉਹਨੂੰ ਇਹਨਾਂ ਦੇ ਐਮਐਲਏ ਉਹਦੀ ਸਰਪ੍ਰਸਤੀ ਕਰਦੇ ਆ। ਜੂਏ ਦੀ ਇਹਨਾਂ ਦੇ ਸਰਪ੍ਰਸਤੀ ਐਮਐਲਏ ਦੀ ਹੈ। ਇਹ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਨੂੰ ਰੋਲ ਕੇ ਰੱਖਿਆ ਹੋਇਆ, ਉਹ ਅੱਜ ਲੋਕਾਂ ਦੇ ਸਾਹਮਣੇ ਆਇਆ ਤੇ ਆਉਣ ਵਾਲੇ ਦਿਨਾਂ 'ਚ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ। ਮੈਂ ਫੇਰ ਕਹਿਣਾ ਕਿ ਲੋਕ ਦੇਖਣ ਕਿ ਕਿਰਦਾਰ ਵਾਲੇ ਬੰਦੇ ਕੌਣ ਹੈ। ਜਿਨ੍ਹਾਂ ਦਾ ਆਪਣਾ ਸਟੈਂਡ ਕੋਈ ਨਹੀਂ, ਰੋਜ਼ ਬਦਲਦੇ ਹੈ, ਉਹਨਾਂ ਦੇ ਨਾਲ ਲੋਕ ਸਟੈਂਡ ਨਾ ਲੈਣ। ਇਹੀ ਮੇਰੀ ਲੋਕਾਂ ਨੂੰ ਅਪੀਲ ਹੈ। ਮੈਂ ਇੱਕ ਇੱਥੇ ਵਿਕਾਸ ਕਰਨ ਦੀ ਨੀਅਤ ਦੇ ਨਾਲ ਆਇਆ ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਮੈਨੂੰ ਸੰਭਾਲਣ ਤੇ ਮੈਨੂੰ ਮੌਕਾ ਦੇਣ। ਧੰਨਵਾਦ।
ਚੰਨੀ ਸਾਹਿਬ।